ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਮੈਂ ਲਾਸਟ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਅਸੀਂ ਅੱਜ ਅੰਮ੍ਰਿਤਸਰ ਜਾਣਾ ਹੈ ਵਾਘਾ ਬਾਰਡਰ ਕੋਲ, ਤੇ ਭਾਜੀ ਉਹਨਾਂ ਦੇ ਪੰਜਾਹ ਪਚਵੰਜਾ ਦੇ ਟਰੈਕਟਰ ਤੇ ਡੀਜ਼ਲ ਪੰਪ ਅਸੀਂ ਇੰਸਟਾਲ ਕਰਨਾ। ਪਹਿਲਾਂ ਵੀ ਅਸੀਂ ਉਹਨਾਂ ਦੇ ਤਿੰਨ ਪੰਪ ਆਲਰੇਡੀ ਇੰਸਟਾਲ ਕਰ ਚੁੱਕੇ ਹਾਂ ਤੇ ਚੌਥਾ ਅੱਜ ਅਸੀਂ ਇੰਸਟਾਲ ਕਰਾਂਗੇ। ਤੇ ਫੀਲਡ ਦੇ ਵਿੱਚ ਅਸੀਂ ਜੌਬ 'ਚ ਹੈਗੇ ਹਾਂ ਜੀ। ਅਟਾਰੀ ਬਾਰਡਰ ਦੇ ਕੋਲ ਪੈਂਦਾ, ਅਸੀਂ ਪੰਜਾਹ ਪਚਵੰਜਾ ਟਰੈਕਟਰ ਤੇ ਰੂਟਰ ਤੋਂ ਮਾਈਕੋ ਕਰ ਰਹੇ ਸੀਗੇ ਟਰੈਕਟਰ। ਇਹ ਇਸ ਏਰੀਏ 'ਚ ਚੌਥਾ ਪੰਪ ਹੈ ਜੀ ਆਪਣਾ, ਭਾਜੀ ਉਹਨਾਂ ਦੇ ਨੋਨ 'ਚ ਵਿੱਚ ਹੀ ਨੇ। ਤੇ ਜਿਵੇਂ ਜਿਵੇਂ ਮਤਲਬ ਪਹਿਲਾਂ ਇਹ ਬਹੁਤ ਵਧੀਆ ਚੱਲਦਾ ਸੀ ਟਰੈਕਟਰ, ਬਹੁਤ ਕੋਈ ਖਿਚਾਈ ਦੀ ਪ੍ਰੋਬਲਮ ਨਹੀਂ, ਕੋਈ ਐਵਰੇਜ। ਹੁਣ ਥੋੜ੍ਹਾ ਜਿਹਾ ਡਾਊਨ ਹੋ ਗਿਆ ਸੀ ਪੰਪ ਇਹ। ਸੋ ਭਾਜੀ ਉਹਨਾਂ ਦੀ ਡਿਮਾਂਡ ਦੇ ਉੱਪਰ ਅਸੀਂ ਇਹਨੂੰ ਮਾਈਕੋ ਪੰਪ ਲਾ ਰਹੇ ਹਾਂ। ਚੌਥਾ ਪੰਪ ਲੱਗ ਰਿਹਾ ਪਾਣੀ ਇਹਨਾਂ ਦੇ ਏਰੀਏ ਦੇ ਵਿੱਚ। ਸੋ ਮੈਂ ਉਸੀ ਲੜੀ ਦੇ ਵਿੱਚ ਮੈਂ ਦਿਖਾਉਣਾ, ਪਹਿਲਾਂ ਤਾਂ ਸਟਾਰਟ ਕਰਾਂਗੇ ਟਰੈਕਟਰ ਨੂੰ ਵੀ ਇਹ ਕੀ ਪਰਫਾਰਮੈਂਸ ਤੇ ਆ ਤੇ ਉਹਦੇ ਨਾਲ ਕੀ ਫਰਕ। ਕਈ ਭਰਾ ਕਹਿੰਦੇ ਨੇ ਵੀ ਰੂਟਰ ਪੰਪ ਬਹੁਤ ਵਧੀਆ ਚੱਲਦੇ ਨੇ, ਬਿਲਕੁਲ ਵਧੀਆ ਚੱਲਦੇ ਨੇ ਜੀ, ਬਟ ਬੇਸਿਕਲੀ ਪ੍ਰੋਬਲਮ ਇੱਥੇ ਆਉਂਦੀ ਹੈ ਜਦ ਇਹਦੀ ਰਿਪੇਅਰ ਆਪਾਂ ਕਰਦੇ ਹਾਂ ਨਾ, ਤਾਂ ਇਹ ਰਿਪੇਅਰ ਜਲਦੀ ਮੰਗਣ ਲੱਗ ਜਾਂਦੇ ਨੇ। ਔਰ ਇਹਦੀ ਸਭ ਤੋਂ ਬੜਾ ਡਰਾਬੈਕ ਆਪਾਂ ਨੂੰ ਇਹ ਪੈਂਦਾ, ਜਿਸ ਕਰਕੇ ਕੰਪਨੀ ਨੇ ਵੀ ਇਹਦਾ ਪੰਪ ਚੇਂਜ ਕੀਤਾ, ਇਲੈਕਟ੍ਰੋਨਿਕ ਸਿਸਟਮ। ਕਈ ਵਾਰੀ ਆਪਾਂ ਪੁਲ 'ਤੇ ਚਾੜ੍ਹ ਰਹੇ ਹਾਂ ਹੈ ਨਾ, ਤਾਂ ਕੋਈ ਇਲੈਕਟ੍ਰਿਕ ਵਾਲੀ ਜਾਂ ਫਿਊਜ਼ ਫਾਜ਼ ਉੱਡ ਗਿਆ ਤਾਂ ਟਰੈਕਟਰ ਬੰਦ ਵੀ ਹੋ ਜਾਂਦਾ। ਤਾਂ ਉੱਥੇ ਆਪਾਂ ਨੂੰ ਇਹ ਥੋੜ੍ਹਾ ਜਿਹਾ ਇਲੈਕਟ੍ਰਿਕ ਪੁਆਇੰਟ ਦੇ ਪੁਆਇੰਟ ਆਫ View ਦੇ ਨਾਲ ਥੋੜ੍ਹੀ ਦਿੱਕਤ ਕਰਦਾ। ਪਰ ਜਿੰਨੇ ਵੀ ਆਪਣੇ ਕਿਸਾਨ ਭਰਾ ਨੇ, ਇਹ ਸਾਰੇ ਇਨਲਾਈਨ ਪੰਪ ਨੂੰ ਜ਼ਿਆਦਾ ਚਲਾ ਕੇ ਖੁਸ਼ ਨੇ। ਤਾਂ ਜਿਵੇਂ ਤਰਵੰਜਾ ਦਸ ਹੋ ਗਿਆ, ਬਵੰਜਾ ਦਸ ਗੇਅਰ ਪ੍ਰੋ ਹੋ ਗਿਆ, ਚੁਰੰਜਾ ਜ਼ੀਰੋ ਪੰਜ ਹੋ ਗਿਆ, ਪੰਜਾਹ ਪਝੱਤਰ, ਇਨਲਾਈਨ ਪੰਪਾਂ ਦੇ ਨਾਲ ਵਧੀਆ ਟਰੈਕਟਰ ਚੱਲਦੇ ਨੇ। ਇਹ ਨਹੀਂ ਕਿ ਕੋਈ ਰੂਟਰ ਪੰਪ ਮਾੜਾ ਆ। ਅਸੀਂ ਆਪਣੇ ਜਿੰਨੇ ਵੀ ਕਿਸਾਨ ਭਰਾ ਉਹਨਾਂ ਨੂੰ ਇਹ ਕਹਿੰਦੇ ਵੀ ਜਦੋਂ ਜਦ ਤੱਕ ਤੁਹਾਡਾ ਟਰੈਕਟਰ ਸਹੀ ਚੱਲਦਾ ਹੈਗਾ, ਉਹਨੂੰ ਕਦੀ ਨਹੀਂ ਚੇਂਜ ਕਰਨਾ। ਜਿੰਨੇ ਵੀ ਮੇਰੇ ਭਰਾ ਸੁਣ ਰਹੇ ਹੋਣ, ਉਹਨਾਂ ਨੂੰ ਪਤਾ ਵੀ ਅਸੀਂ ਇਹ ਵਰਡਸ ਕਹਿੰਦੇ ਹਾਂ। ਜਾਂ ਕੋਈ ਵੀ ਟਰੈਕਟਰ ਹੋਵੇ, ਜਦ ਉਹ ਸਹੀ ਚੱਲ ਰਿਹਾ, ਅਸੀਂ ਕਦੇ ਵੀ ਨਹੀਂ ਪੰਪ ਉਹਨਾਂ ਨੂੰ ਖੋਲ੍ਹਣ ਨੂੰ ਕਹਿੰਦੇ। ਹਾਂ, ਮੈਂ ਹੁਣ ਟਰੈਕਟਰ ਸਟਾਰਟ ਕਰਕੇ ਦਿਖਾਉਣੇ ਆ ਵੀ ਇਹਦੀ ਕੀ ਸਾਊਂਡ ਹੈ, ਕਿਵੇਂ ਹੈ ਸਿਸਟਮ ਹੈ ਨਾ। ਅਤੇ ਉਸ ਤੋਂ ਬਾਅਦ ਆਪਾਂ ਇਹਦੀ ਫਿਟਿੰਗ ਸਟਾਰਟ ਕਰਾਂਗੇ ਅਤੇ ਸਟੈਪ ਬਾਏ ਸਟੈਪ ਤੁਹਾਨੂੰ ਦਿਖਾਵਾਂਗੇ। ਅਤੇ ਅਸੀਂ ਸਟਾਰਟ ਕਰਨ ਲੱਗੇ ਹਾਂ ਜੀ, ਅਰਾਊਂਡ ਟਾਈਮ ਹੋ ਰਿਹਾ ਜੀ ਪੂਰੇ ਬਾਰਾਂ ਵੱਜ ਗਏ ਨੇ, ਬਾਰਾਂ ਵਜੇ ਸਟਾਰਟ ਕਰਾਂਗੇ ਅਤੇ ਦੇਖਦੇ ਹਾਂ ਅੱਜ ਕਿੰਨਾ ਟਾਈਮ ਲੱਗਦਾ ਇਹਨੂੰ ਫਿੱਟ ਕਰਕੇ, ਸਟਾਰਟ ਕਰਕੇ। ਉਸ ਤੋਂ ਬਾਅਦ ਇਹਨੂੰ ਚੈੱਕ ਵੀ ਕਰਾਂਗੇ ਅੱਜ, ਕਿਉਂਕਿ ਸਾਡੇ ਕੋਲ ਅੱਜ ਇੱਕੋ ਹੀ ਜੋਬ ਹੈ ਇਹ। ਮੋਸਟ ਪ੍ਰੋਬੇਬਲੀ ਮਹਾਰਾਜ ਗੁਰੂ ਰਾਮਦਾਸ ਦੀ ਧਰਤੀ 'ਤੇ ਇਸ ਟਾਈਮ ਅਸੀਂ ਖੜ੍ਹੇ ਹਾਂ। ਸੋ ਬਹੁਤ ਚੰਗਾ ਲੱਗਦਾ ਔਰ ਇਸ ਧਰਤੀ ਦੇ ਵਿੱਚ ਬਹੁਤ ਜ਼ਿਆਦਾ ਕਹਿ ਦਿੰਦੇ ਨਾ ਇੱਕ ਰੂਹਾਨੀਅਤ ਹੈ, ਵੈਸੇ ਹੀ ਇੱਕ ਅਲੱਗ ਲੈਵਲ ਦੀ ਐਨਰਜੀ ਹਵਾ 'ਚ ਵਿੱਚ ਹੈ। ਸੋ ਚੱਲਦੇ ਹਾਂ, ਪਿੰਦੇ ਸਟਾਰਟ ਕਰਿਓ ਟਰੈਕਟਰ ਨੂੰ। ਆਹ ਟਰੈਕਟਰ ਜੀ ਆਪਣਾ, ਇਹ ਟਰੈਕਟਰ ਦੀ ਪੋਜੀਸ਼ਨ ਆ ਤੇ ਰੇਸ ਦਿੰਦੇ ਆ ਇਹਦੀ।
ਭਾਜੀ ਉਹਨਾਂ ਨੂੰ ਵੀ ਪੁੱਛਾਂਗੇ ਵੀ ਇਹਨੂੰ ਕੀ ਕੀ ਪ੍ਰੋਬਲਮ ਹੈ। ਠੀਕ ਹੈ ਜੀ, ਓਕੇ ਵੀਰੇ। ਇਹ ਆਪਣਾ ਟਰੈਕਟਰ ਦਾ ਅਸੀਂ ਜਿਹੜਾ ਰੂਟਰ ਪੰਪ ਤੋਂ ਮਾਈਕੋ ਇੰਸਟਾਲ ਕਰਨ ਲੱਗੇ ਆ ਤੇ ਆਪਾਂ ਕਰਨ ਲੱਗੇ। ਭਾਜੀ ਕਹਿੰਦੇ ਇਹ ਟਰੈਕਟਰ ਦਾ ਪੰਪ ਵੀ ਆਪਣੇ ਤੋਂ ਹੋ ਕੇ ਗਿਆ ਸੀਗਾ, ਬਾਗ 'ਚ ਚੱਲਦਾ ਟਰੈਕਟਰ ਇਹ, ਤੇ ਦੋ ਤਿੰਨ ਸਾਲ ਹੋ ਗਏ ਭਾਜੀ ਕਹਿੰਦੇ। ਸੋ ਆਪਣੇ ਬਹੁਤ ਪੁਰਾਣੇ ਆਉਂਦੇ ਸਾਡੇ ਕੋਲ ਇੰਨੀ ਦੂਰੋਂ। ਦੇਖੋ ਤੁਸੀਂ ਮਹਾਰਾਜ, ਤੇ ਪੰਪ ਟੈਸਟ ਹੋ ਕੇ ਗਿਆ ਸੀਗਾ ਮੈਨੂੰ ਲੱਗਦਾ ਇਹ, ਤੇ ਬਸ ਆਹ ਲੱਗੇ ਹੋਏ ਜੀ। ਮਾਈਕੋ ਪੰਪ ਦੀ ਬੜਕ ਤਾਂ ਅਲੱਗ ਹੀ ਹੁੰਦੀ ਆ। ਆਹ ਜਿਹੜਾ ਇਹ ਇਹ ਭਾਜੀ ਦਾ ਟਰੈਕਟਰ ਹੈ। ਹੁਣ ਅਸੀਂ ਇਹਨੂੰ ਲੱਗੇ ਜੀ ਕਰਨ ਕਪਲ, ਇਹਨੂੰ ਲਿਫਟ ਤੇ ਚੱਕ ਕੇ ਇਹਦਾ ਹਿੱਸਾ ਜਿਹੜਾ ਹੈਗਾ ਐ ਅੱਗੇ ਕਰ ਲਾਂਗੇ ਅਸੀਂ, ਕਿਉਂਕਿ ਫੀਲਡ ਦੇ ਵੀ ਸਾਡੇ ਕੋਲ ਆਪਸ਼ਨ ਇਹੀ ਹੈ, ਕਿਉਂਕਿ ਨਾਲ ਆਪਾਂ ਕੈਰੀ ਜਿਹੜੀ ਕ੍ਰੇਨ ਅਸੀਂ ਬਣਾ ਰੱਖੀ ਹੈ ਦਫ਼ਤਰ 'ਚ ਨਾ ਅੱਗੇ ਪਿੱਛੇ ਕਰਨ ਨੂੰ, ਉਹ ਨਾਲ ਕੈਰੀ ਕਰ ਨਹੀਂ ਸਕਦੇ। ਸੋ ਅਸੀਂ ਇਹਨੂੰ ਜਗਾੜੂ ਤਰੀਕੇ ਨਾਲ ਚੱਕ ਲਈਦਾ। ਤੇ ਆ ਲਓ ਲਓ ਜੀ, ਟਾਈਮ ਆਪਣਾ ਹੋ ਗਿਆ ਡੇਢ, ਤੇ ਜਿਹੜਾ ਪ੍ਰੋਸੈਸ ਹੈ ਜੀ ਉਰੇ ਤੱਕ ਪਹੁੰਚਿਆ ਜੀ। ਆਪਾਂ ਨੇ ਮਤਲਬ ਇਹਦਾ ਹਿੱਸਾ ਵਗੈਰਾ ਖੋਲ ਕੇ ਜਿਹੜਾ ਵੀ ਸਾਡੀ ਟੀਮ ਲੱਗੀ ਹੋਈ ਅੱਜ, ਦੋ ਜਣਿਆਂ ਦੀ ਟੀਮ ਹੈ ਅੱਜ, ਤੇ ਖੋਲ ਕੇ ਜੀ ਹੁਣ ਇਹਦੀ ਸੋਨੀ ਫਿਟਿੰਗ ਸਟਾਰਟ ਕਰਤੀ,
ਬਸ ਸਟਾਰਟ ਹੈ ਹੁਣ, ਜੈਨ ਜੂਨ ਖੁਰਚ ਕੇ ਲਾਉਂਦੇ ਆ ਪਲੇਟ।
ਡਿਜ਼ਾਈਨ ਵਗੈਰਾ ਖੁਰਚ ਰਹੇ ਨੇ। ਤੇ ਇਹ ਪੂਰਾ ਪ੍ਰੋਫੈਸ਼ਨਲ ਸਿਸਟਮ ਹੈ ਜੀ। ਔਰ ਇਹ ਸਾਡਾ ਜਿਹੜਾ ਟਾਰਗੇਟ ਹੁੰਦਾ ਵੀ ਤਿੰਨ ਤੋਂ ਚਾਰ ਘੰਟੇ ਦੇ ਵਿੱਚ ਅਸੀਂ ਇਹਨੂੰ ਫਿਟ ਕਰਨੀ ਹੁੰਦੀ ਆ, ਸਾਰੀ ਪਲੇਟ ਵਗੈਰਾ ਇਹਦੀ ਚੇਂਜ ਕਰਦੇ ਹਾਂ। ਪਹਿਲਾਂ ਅਸੀਂ ਇਹਦੀ ਪਲੇਟਸ ਵਗੈਰਾ ਚੇਂਜ ਨਹੀਂ ਕਰਦੇ ਸੀਗੇ, ਕਿਉਂਕਿ ਪਹਿਲਾਂ ਇਹਦੇ ਪਾਰਟਸ ਅਵੇਲੇਬਿਲਿਟੀ ਨਹੀਂ ਹੁੰਦੀ ਸੀ ਆਪਣੇ ਕੋਲ, ਠੀਕ ਹੈ ਨਾ। ਔਰ ਇਸ ਟਰੈਕਟਰ ਦੀ ਆਪਾਂ ਕੇਮ ਵੀ ਚੇਂਜ ਕਰ ਰਹੇ ਹਾਂ, ਐਸ ਪਰ ਭਾਜੀ ਦੀ ਡਿਮਾਂਡ ਸੀਗੀ ਵੀ ਕੇਮ ਵੀ ਚੇਂਜ ਕਰਨੀ ਆ ਅਸੀਂ ਇਹਦੀ। ਤੇ ਆਹ ਦੇਖੋ ਇਹਦੇ ਪਾਰਟਸ ਆ ਰਹੇ ਨੇ ਸਾਰੇ ਸਾਰੇ John Deere ਦੇ ਬਿਲਕੁਲ ਐਗਜ਼ੈਕਟ ਪਾਰਟ ਨੇ ਜੀ, ਸਾਰਾ ਬ੍ਰਾਂਡ ਹੈ। ਕੋਈ ਵੀ ਚੀਜ਼ ਸਾਡੇ ਕੋਲ ਅਨਬ੍ਰੈਂਡਡ ਅਸੀਂ ਯੂਜ਼ ਹੀ ਨਹੀਂ ਕਰਦੇ ਜਾਂ ਕਿਸੇ ਪੁਰਾਣੀ ਖਿਲਾਤੀ, ਕਿਉਂਕਿ ਜਦ ਕਿਸੇ ਬੰਦੇ ਤੋਂ ਆਪਾਂ ਪੈਸੇ ਲੈਣੇ ਨੇ ਨਾ ਜੀ, ਤਾਂ ਚੀਜ਼ ਵੀ ਅਗਲੇ ਨੂੰ ਐਨ ਦੇਸੀ ਘਿਓ ਵਰਗੀ ਅਗਲੇ ਨੂੰ ਫਿੱਟ ਕਰਕੇ ਦਿਓ, ਫਿਰ ਉੱਥੇ ਚੀਜ਼ ਦੁਖਦੀ ਨਹੀਂ ਹੁੰਦੀ ਜੀ ਕਦੀ ਵੀ। ਇਹ ਇਹ ਹੋ ਗਏ ਜੀ ਸਾਰੇ। ਦੇਖੋ ਕੋਈ ਇਹਦੀ ਪਾਈਪਾਂ ਨੇ, ਕੋਈ ਇਹਦੇ ਗੁਟਕੇ ਨੇ, ਕੋਈ ਗਰਾਰੀ ਹੈ। ਕਹਿੰਦੇ ਕੱਢੀ ਇਹਦਾ ਪਾਰਟ ਸਾਰਾ।
ਭਾਜੀ ਕੁਰਸੀ ਲੈ ਲਓ ਮਾੜਾ ਜਿਹਾ। ਇਹ ਔਨ ਸਾਈਟ ਅਸੀਂ ਫਿੱਟ ਕਰ ਰਹੇ ਹਾਂ ਕਿਉਂਕਿ ਇੰਨੀ ਕੁ ਦੂਰ ਤੋਂ ਜਦੋਂ ਆਪਾਂ ਟਰੈਕਟਰ ਇੰਨੀ ਦੂਰ ਹੋਵੇ, ਢਾਈ ਤਿੰਨ ਸੌ ਕਿਲੋਮੀਟਰ ਦੇ ਦੂਰ ਹੋਵੇ, ਤੇ ਢਾਈ ਤਿੰਨ ਸੌ ਕਿਲੋਮੀਟਰ ਟਰੈਕਟਰ ਦੂਰ ਹੋਵੇ ਤਾਂ ਆਪਾਂ ਨੂੰ ਟਰੈਕਟਰ ਬੁਲਾਉਣਾ ਇੰਨੀ ਦੂਰ ਚੰਗਾ ਨਹੀਂ ਲੱਗਦਾ, ਕਿਉਂਕਿ ਚਲਾਉਣਾ ਵੀ ਬਹੁਤ ਹੈ, ਸਾਨੂੰ ਗੱਡੀ 'ਚ ਵੀ ਚਾਰ ਪੰਜ ਘੰਟੇ ਲੱਗ ਗਏ। ਤੇ ਲਓ ਜੀ, ਇਹ ਇਹਦੇ ਪਾਰਟਸ ਨੇ ਜਿਹੜੇ ਆਪਾਂ ਸਾਰੇ John Deere Patiala, ਕਿਰਨ ਮੋਟਰ, ਸ਼ਮੀ ਵੀਰੇ, ਰਮੀ ਵੀਰੇ ਦੀ ਜਿਹੜੀ ਏਜੰਸੀ ਹੈ ਪਟਿਆਲੇ John Deere ਦੀ, ਉਹਨਾਂ ਤੋਂ ਅਸੀਂ ਪਾਰਟ ਸਾਰੇ ਲੈਂਦੇ ਆ।
ਨਹੀਂ ਲੱਗਣ ਡਿਆ।
ਤੇ ਪੰਪ ਇਹਦਾ ਐਸ ਪਰ ਪੰਜਾਹ ਪਚਵੰਜਾ ਆਪਾਂ ਰੈਡੀ ਕੀਤਾ। ਸੋਨੀ ਪੰਪ ਬਾਹਰ ਕੱਢ ਇਹਦਾ, ਉਹ ਕੇਮ ਦਿਖਾਈ ਦੀ ਆ, ਇਹਦੀ ਕੇਮ ਚੇਂਜ ਹੋ ਰਹੀ ਆ। ਐਲ ਟੀ ਦੀ ਕਿਹੜੀ ਵੀ ਹੈ ਯਾਰ, ਭਾਜੀ ਦੀ ਡਿਮਾਂਡ ਤੇ ਆਈ ਹੈ ਇਹ ਕੇਮ। ਤੇ ਆ ਇਹਦਾ ਪੰਪ ਹੈ ਜੀ ਸਾਰਾ, ਇੱਧਰ ਨੂੰ ਮੂੰਹ ਕਰ ਇਹਦਾ, ਠੀਕ ਹੈ ਜੀ। ਤੇ ਸਾਰਾ ਬ੍ਰਾਂਡ ਫਿੱਟ ਹੋਣਾ ਜੀ, ਸਾਰਾ A to Z, ਤੇ ਬੰਦਾ ਯਾਦ ਕਰਦਾ ਜੀ, ਠੀਕ ਹੈ ਜੀ। ਇਹਨੂੰ ਭਾਜੀ ਰੰਗ ਮਾਰਨ ਦੀ ਕੋਈ ਲੋੜ ਨਹੀਂ ਹੈ, ਨਾ ਮਾਰਿਓ, ਠੀਕ ਹੈ। ਇਹ ਸਾਡਾ ਉਰੇ ਕਈ ਭਰਾ ਸਾਨੂੰ ਇਹ ਚੀਜ਼ ਕਹਿੰਦੇ ਨੇ ਭਾਜੀ ਵੀ ਤੁਸੀਂ ਇਹਦੇ ਉੱਪਰ ਕਲਰ ਕਿਉਂ ਨਹੀਂ ਮਾਰਦੇ? ਭਾਜੀ ਅਸੀਂ ਕਲਰ ਇਸ ਕਰਕੇ ਨਹੀਂ ਮਾਰਦੇ, ਫਿਰ ਆਪਣੀ ਜੈਨੂਇਨਿਟੀ ਦਾ ਪਤਾ ਕਿਵੇਂ ਲੱਗੂਗਾ ਕਿ ਆਪਾਂ ਕੀ ਚੀਜ਼ ਫਿੱਟ ਕਰ ਰਹੇ ਹਾਂ। ਕਲਰ ਮਾਰ ਕੇ ਤਾਂ ਚੀਜ਼ ਲੁੱਕ ਜਾਂਦੀ ਆ। ਮੇਰੀ ਗੱਲ ਨੂੰ ਫੋਲੋ ਕਰ ਰਹੇ ਹੋ? ਹੁਣ ਇਹ ਜਿਹੜੇ ਪਾਰਟਸ ਨੇ ਸਾਰੇ John Deere ਦੇ ਪਾਰਟਸ ਨੇ ਸਾਰੇ, ਕੱਲਾ ਕੱਲਾ ਆਪਾਂ ਰੈਪ ਇਹਨੂੰ ਖੋਲਾਂਗੇ, ਕੱਲਾ ਕੱਲਾ ਇਹਨੂੰ ਫਿਟਅਪ ਕਰਾਂਗੇ, ਤੇ ਜਿਹੜੇ ਵੀ ਆਪਣੇ ਕਿਸਾਨ ਭਰਾ ਨੇ ਉਹਨਾਂ ਨੂੰ ਵੀ ਇਹ ਚੀਜ਼ ਪਤਾ ਲੱਗੇ ਵੀ ਆਪਾਂ ਕੀ ਚੀਜ਼ ਫਿੱਟ ਕਰ ਰਹੇ ਹਾਂ। ਹੁਣ ਫੋਰ ਐਗਜ਼ਾਮਪਲ ਆ ਇਹਦੀ ਗਰਾਰੀ ਆ, ਫੜਿਓ, ਖੋਲ੍ਹਿਓ ਇਹਨੂੰ, ਬਾਹਰ ਕੱਢੋ ਇਹਨੂੰ। ਤੇ ਹੁਣ ਇਹ ਜਿਹੜੀ ਚੀਜ਼ ਫਿੱਟ ਹੁੰਦੀ ਹੈ ਤਾਂ ਜਿਹੜੇ ਆਪਣੇ ਜਿਸ ਬੰਦੇ ਨੇ ਪੈਸੇ ਲਾਉਣੇ ਨੇ, ਕੋਈ ਚੀਜ਼ ਆਪਾਂ ਫਿੱਟ ਕਰ ਰਹੇ ਹਾਂ, ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਵੀ ਆਪਾਂ ਚੀਜ਼ ਫਿੱਟ ਕੀ ਕਰ ਰਹੇ ਹਾਂ। ਇਹ ਚੀਜ਼ ਮੈਂ ਇਸ ਵਾਰ ਤਾਂ ਸ਼ੋਕਾਸ ਕੀਤੀ ਹੈ ਵੀ ਮੈਨੂੰ ਕਈ ਬੰਦਿਆਂ ਦੇ ਮੈਸੇਜਿਸ ਆਉਂਦੇ ਨੇ। ਹੁਣ ਤੁਸੀਂ ਆਹ ਗੇਅਰ ਦੇਖੋ, ਆਹ ਗੇਅਰ ਇਹਦਾ ਫਿੱਟ ਹੋਣਾ, ਆਹ ਦੇਖੋ, ਦੇਖੋ ਤੁਸੀਂ ਚੀਜ਼ ਮਾਰਕਿੰਗ ਦੇਖ ਰਹੇ ਹੋ। ਜਦ ਆਪਾਂ ਇਹ ਚੀਜ਼ ਫਿੱਟ ਕਰਦੇ ਹਾਂ ਨਾ, ਤਾਂ ਜਿਹੜੇ ਤੁਹਾਡੇ ਸਕਸੈਸ ਰੇਸ਼ੋ ਆ ਉਹ ਬਹੁਤ ਕਲਾਸ ਹੁੰਦੀ ਆ, ਤੇ ਜਿਹੜਾ ਸੈਟੀਸਫੈਕਸ਼ਨ ਲੈਵਲ ਹੈ ਜਿਹੜਾ ਬੰਦਾ ਕੰਮ ਕਰਾ ਰਿਹਾ। ਹੁਣ ਅਸੀਂ ਉਰੇ ਦੀ ਪੌਣੇ ਤਿੰਨ ਸੌ ਕਿਲੋਮੀਟਰ ਤੇ ਬੈਠੇ ਹਾਂ ਆਪਣੇ ਵਰਕਸ਼ਾਪ ਤੋਂ, ਤਾਂ ਆਹ ਚੀਜ਼ ਆਪਾਂ ਉਰੇ ਫਿੱਟ ਚੱਲ ਰਹੀ ਹੈ, ਹਨਾ। ਤਾਂ ਉਸ ਚੀਜ਼ ਨਾਲ ਜਿਹੜੇ ਆਪਣੇ ਪ੍ਰੋਡਕਟੀਵਿਟੀ ਹੈ ਜਾਂ ਕੁਆਲਿਟੀ ਜਿਹਨੂੰ ਕਹਿ ਸਕਦੇ ਹਾਂ, ਉਹ ਸ਼ੋਕਾਸ ਕਰਨੀ ਵੀ ਬਹੁਤ ਜ਼ਰੂਰੀ ਆ। ਤੇ ਭਾਜੀ ਤੁਸੀਂ ਦੱਸੋ ਵੀ ਤੁਹਾਨੂੰ ਇਸ ਚੀਜ਼ ਦੇ ਉੱਪਰ ਤੁਸੀਂ ਕੀ ਰਿਵਿਊ ਦਿਓਗੇ? ਹੁਣ ਤੁਸੀਂ ਐਕਸਪੈਕਟ ਕਰਦੇ ਸੀ ਇਹ ਚੀਜ਼? ਤੁਸੀਂ ਮੈਨੂੰ ਲੱਗਦਾ ਪਹਿਲਾਂ ਇਹਦੇ ਉੱਪਰ ਖੰਗਾਲਿਆ ਤਾਂ ਹੋਣਾ ਸਾਰਾ ਕੁਝ, ਤੇ ਹੁਣ ਇਹ ਚੀਜ਼ ਇਕੱਠੀ ਕਰਨੀ ਵੀ ਬਹੁਤ ਮੁਸ਼ਕਲ ਆ, ਇਹ ਪਾਰਟ ਇਕੱਠੇ ਨਹੀਂ ਹੁੰਦੇ ਭਾਜੀ, ਕੱਲਾ ਕੱਲਾ ਪਾਰਟ।
ਹਾਂਜੀ ਹਾਂਜੀ। ਸਹੀ ਗੱਲ, ਸਹੀ।
ਤੁਸੀਂ ਆ ਇਹਦੀਆਂ ਚੁੰਝਾਂ ਹੀ ਆ ਦੇਖੋ, ਆਹ ਤਾਂ ਵਾਸ਼ਰਾਂ ਹੋ ਗਈਆਂ, ਆਹ ਚੁੰਝਾਂ ਹੀ ਹੋ ਗਈਆਂ ਨਾ। ਇਹ ਕੱਲਾ ਕੱਲਾ ਪਾਰਟ ਨੰਬਰ ਲੱਗਿਆ ਭਾਜੀ, ਤੇ ਕੱਲਾ ਕੱਲਾ ਪਾਰਟ ਇਕੱਠਾ ਕਰਨਾ, ਜਿਵੇਂ ਆਹ ਪੰਪ ਦਾ ਨਟ ਹੈ, ਠੀਕ ਹੈ ਜੀ, ਇਹ ਸਾਰਾ ਇਕੱਠਾ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਤੁਹਾਨੂੰ ਪਤਾ ਹੀ ਹੈ ਏਜੰਸੀਆਂ ਦੇ ਵਿੱਚ ਪਾਰਟ ਮੰਗਾਉਣੇ ਵੀ ਬੜੇ ਔਖੇ ਹੁੰਦੇ ਨੇ। ਠੀਕ ਹੈ ਜੀ, ਆਹ ਤਾਂ ਸੀਗਾ ਜੀ ਸਾਰਾ। ਔਰ ਇੱਕ ਚੀਜ਼ ਤੁਹਾਨੂੰ ਸਭ ਤੋਂ ਜ਼ਿਆਦਾ ਮੈਂ ਜਿਹੜੀ ਚੀਜ਼ ਦਿਖਾਉਣ ਲੱਗਿਆ, ਆਹ ਦੇਖੋ, ਇਹਨੂੰ ਚੱਕ ਕੇ ਮਾੜਾ ਜਿਹਾ ਇਹਦਾ ਮੂੰਹ ਖੋਲੋ ਜਰਾ, ਆਹ ਕਵਰ ਦਾ, ਇਹ ਆਹ ਦੇਖੋ ਜੈਨ ਹੈ, ਇਹਦੇ ਜਿਹੜੇ ਗੈਸਕਟ ਨੇ ਨਾ, ਇਹ ਸਾਰੇ ਓਰੀਜਨਲ ਨੇ, ਕੋਈ ਵੀ ਅਨਬ੍ਰਾਂਡਡ ਗੈਸਕਟ ਵੀ ਨਹੀਂ ਹੈਗਾ, ਸਾਰਿਆਂ ਦੇ ਉੱਪਰ made in U S A ਦੇ ਮਾਰਕਿੰਗਸ ਨੇ। ਇੱਕ ਗੈਸਕਟ ਅਸੀਂ ਫਿੱਟ ਕਰਤਾ ਉੱਥੇ, ਤੇ ਇਹ ਕੁਆਲਿਟੀ ਸਾਡੀ ਰਹਿਣੀ ਆ। ਔਰ ਇਸ ਪੰਪ ਜੇ ਇਹ ਬੰਦੇ ਸਾਂਭ ਰੱਖੇ ਦਾ, ਪੰਪ ਜਲਦੀ ਜਲਦੀ ਕਿਤੇ ਕੁਛ ਨਹੀਂ ਜਾਂਦਾ। ਠੀਕ ਹੈ ਜੀ। ਆਹ ਪੰਪ ਭਾਜੀ ਕਦੋਂ ਹੋ ਕੇ ਗਿਆ ਸੀ ਇਸ ਟਰੈਕਟਰ ਦਾ ਆਪਣੇ ਕੋਲੋਂ?
ਚਾਰ ਕੁ ਸਾਲ ਹੋ ਗਏ ਜੀ।
ਚਾਰ ਸਾਲ ਇਸ ਪੰਪ ਨੂੰ ਹੋ ਗਏ। ਤੇ ਜਦ ਤੁਸੀਂ ਕਰਾ ਕੇ ਲਿਆਏ ਤੇ ਟਰੈਕਟਰ ਦੀ ਕੀ ਪਰਫਾਰਮੈਂਸ ਰਹੀ ਹੈ? ਯਾਨੀ ਤੁਸੀਂ ਚਾਰ ਸਾਲਾਂ ਤੋਂ ਜੁੜੇ ਹੋਏ ਹੋ ਸਾਡੇ ਨਾਲ।
ਉਹ ਤੋਂ ਪਹਿਲਾਂ ਦੇ ਹੀ ਜੁੜੇ ਆ, ਪਰ ਟਰੈਕਟਰ ਹੁਣ ਵੀ ਸੁਖਪ੍ਰੀਤ ਵੀਰ ਦਾ ਹੈ।
ਹਾਏ ਹਾਏ ਹਾਏ, ਓਕੇ
ਅਜੇ ਵੀ ਕਹਿੰਦਾ ਵੀ ਤੇਲ ਪਹਿਲਾਂ ਨਾਲੋਂ ਘਟਿਆ ਹੈ।
ਓਕੇ ਭਾਜੀ, ਚਲੋ ਬੰਦੇ ਦੀ ਸਾਂਭ ਵੀ ਡਿਪੈਂਡ ਕਰਦੀ ਹੈ। ਇਹ ਟਰੈਕਟਰ ਥੋੜ੍ਹਾ ਜਿਹਾ ਬਾਗ 'ਚ ਚੱਲਦਾ, ਤਾਂ ਥੋੜ੍ਹੀ ਜਿਹੀ ਇਹਦੀ ਲਿਬੜਾ ਜਿਹਾ ਹੋਇਆ, ਵੈਸੇ ਟਰੈਕਟਰ ਸਾਫ਼ ਹੈ ਇਹ।
ਹਾਂਜੀ। ਬਾਅਦ।
ਠੀਕ ਹੈ ਜੀ, ਹੁਣ ਅਸੀਂ ਇਹਦੀ ਫਿਟਿੰਗ ਲਾਵਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਅਸੀਂ ਸਟਾਰਟਿੰਗ ਵੀਡੀਓ ਦਿਖਾਉਂਦੇ ਹਾਂ। ਠੀਕ ਹੈ ਜੀ, ਉਮੀਦ ਕਰਦਾ ਸਾਰਿਆਂ ਨੂੰ ਇਹ ਕੁਆਲਿਟੀ ਇਹ ਸਾਰੀ ਪਸੰਦ ਆਊਗੀ, ਤੇ ਸਾਰਿਆਂ ਦਾ ਜਿਹੜਾ ਮਨ ਦੇ ਵਿੱਚ ਕੋਈ ਵਹਿਮ ਹੈ ਜਾਂ ਕੋਈ ਚੀਜ਼ ਹੈ, ਸਾਡੇ ਸਾਰੇ ਪੰਪ ਐਂ ਹੀ ਲੱਗਦੇ ਨੇ। ਠੀਕ ਹੈ ਜੀ, ਸੋ ਠੀਕ ਹੈ ਜੀ, ਓਕੇ ਜੀ। ਲਓ ਜੀ, ਫਿਟਿੰਗ ਮੋਸਟਲੀ ਆਪਣੀ ਹੋ ਗਈ ਹੈ, ਪੰਪ ਫਿੱਟ ਹੋ ਰਿਹਾ ਹੈਗਾ। ਤੇ ਆ ਤੁਸੀਂ ਮੈਂ ਜਿਹੜੀ ਜੈਨ ਦੀ ਗੱਲ ਕਰਦਾ ਸੀ, ਆਹ ਦੇਖੋ, ਮੋਸਟਲੀ ਤੁਸੀਂ ਦੇਖਿਆ ਹੀ ਹੋਣਾ, ਇਹ made in U S A. ਠੀਕ ਹੈ ਜੀ, ਇਹ ਜੈਨ ਬਾਹਰ ਮਾਰਕੀਟ ਦੇ ਵਿੱਚ ਵੀ ਮਿਲਦੇ ਨੇ, ਬਟ ਅਸੀਂ ਬਿਲਕੁਲ ਵੀ ਸੋਰਸ ਨਹੀਂ ਕਰਦੇ, ਕਿਉਂਕਿ ਅਸੀਂ ਚੀਜ਼ ਅਗਲੇ ਨੂੰ ਡਿਲੀਵਰੀ ਘੈਂਟ ਦੇਣੀ ਹੁੰਦੀ ਹੈ, ਤੇ ਸਾਨੂੰ ਚੰਗਾ ਵੀ ਲੱਗਦਾ, ਕਿਉਂਕਿ ਜਦ ਆਪਾਂ ਕੋਈ ਚੀਜ਼ ਕਿਸੇ ਨੂੰ ਡਿਲੀਵਰ ਕਰ ਰਹੇ ਹਾਂ, ਸਾਨੂੰ ਜਦ ਆਪਣੀ ਸੰਤੁਸ਼ਟੀ ਹੈ ਤਾਂ ਕਸਟਮਰ ਲੈਵਲ ਨੂੰ ਵੀ ਸੰਤੁਸ਼ਟੀ ਹੋਣੀ ਆ। ਠੀਕ ਹੈ ਜੀ, ਇਹ ਬਹੁਤ ਵਧੀਆ ਇੰਜਨ ਹੈ ਜੀ ਇਹ, ਤੇ ਥ੍ਰੀ ਸਿਲੰਡਰ ਦੇ ਵਿੱਚ ਇੰਜਨ ਆਉਂਦਾ ਇਹ। ਠੀਕ ਹੈ ਜੀ, ਬੰਦੇ ਦੀ ਟਰਬੋ ਦੇਖ ਯਾਰ ਮਾੜੀ ਜੀ,
ਚੈੱਕ ਕਰ ਦੂੰਗਾ।
ਟਰਬੋ ਐਵੇਂ ਫਿੱਟ ਹੋਇਆ ਜੀ ਸਾਰਾ, ਜਿਵੇਂ ਤੁਸੀਂ ਪਿਛਲੇ ਵਲੌਗਸ ਵੀ ਦੇਖਦੇ ਹੋ, ਸਾਰੇ ਪਾਰਟਸ ਮੋਸਟਲੀ ਫਿੱਟ ਹੋ ਗਏ। ਹੁਣ ਤਾਂ ਬਸ ਇਹਦੀ ਜਿਹੜੇ ਵੀ ਐਕਸੈਸਰੀ ਹੈ ਸਾਰੀ ਫਿਟਿੰਗ ਚੱਲ ਰਹੀ ਆ।
ਤੇ ਦੇਖੋ ਕੁਆਲਿਟੀ ਚੈੱਕ ਕਰਦੇ ਸਾਰੇ ਕਿਸਾਨ ਭਰਾ, ਜੂਸ ਚੈੱਕ it out. ਠੀਕ ਹੈ ਜੀ, ਮੋਸਟਲੀ ਇਹਦਾ ਹੋ ਗਿਆ, ਤਕਰੀਬਨ ਹੋ ਹੀ ਗਿਆ ਪਿੰਦੇ ਬਸ ਹਨਾ।
ਹੋ ਗਿਆ ਠੀਕ ਲਗਾਉਣਾ ਚੈਂਬਰ।
ਇਹਦੀ ਥੋੜੀ ਜਿਹੀ ਟਰਬੋ ਕਮਜ਼ੋਰ ਆ ਹਲਕੀ ਜੀ, ਭਾਜੀ ਨੂੰ ਕਿਹਾ ਵੀ ਇਹਦੀ ਟਰਬੋ ਬਵੰਜਾ ਦਸ ਗੇਅਰ ਪ੍ਰੋ ਵਾਲੀ ਲਾ ਲਿਓ। ਉਸ ਟਰਬੋ ਦਾ ਰੇਟ ਵੀ ਬੜਾ ਸਹੀ ਹੈ ਤੇ ਟਰਬੋ ਦੀ ਕੁਆਲਿਟੀ ਵੀ ਬਹੁਤ ਸਹੀ ਹੈ। ਏਜੰਸੀ ਚੋਂ ਲੈ ਕੇ ਲਾਇਓ ਨਵੀਂ ਟਰਬੋ, ਠੀਕ ਹੈ ਜੀ। ਇਹਨੂੰ ਰਿਪੇਅਰ ਪੂਰ ਨਾ ਕਰਾਇਆ ਕਰੋ, ਟਰਬੋ ਨੂੰ ਕਦੀ ਵੀ ਰਿਪੇਅਰ ਨਾ ਕਰਾਇਆ ਕਰੋ ਮੇਰੇ ਕੋਈ ਵੀ ਭਰਾ, ਠੀਕ ਹੈ ਜੀ, ਕਿਉਂਕਿ ਇਹ ਪਲੱਗ ਐਂਡ ਪਲੇ ਡਿਵਾਈਸ ਹੈ ਜੀ, ਰਿਪੇਅਰ ਇਹਦੇ ਵਿੱਚ ਗੱਲਬਾਤ ਇੰਨੀ ਬਣਦੀ ਨਹੀਂ ਹੈਗੀ, ਠੀਕ ਹੈ ਜੀ। ਮੇਰੇ ਵੱਲੋਂ ਇਹੀ ਕੂਲੈਂਟ ਲੱਗੇ ਆ ਪਾਣ। ਤੇ ਭਾਜੀ ਟਰੈਕਟਰ ਪੰਪ ਹੋ ਗਿਆ ਫਿੱਟ ਇਹਦਾ, ਬਸ ਨਟ ਬੋਲਟ ਚੈੱਕ ਕਰਕੇ ਇਹਨੂੰ ਬਣਾਉਣੇ ਇਹਦੀ ਬੜਕ। ਆਪਾਂ ਇਹ ਟਰੈਕਟਰ ਪੰਪ ਲਾਉਣ ਤੋਂ ਪਹਿਲਾਂ ਦੀ ਵੀ ਆਪਾਂ ਇਹਦੀ ਵੀਡੀਓ ਬਣਾਈ ਆ, ਕਾਈਂਡਲੀ ਆਪਾਂ ਇਹਦੀ ਇੱਕ ਤੁਹਾਨੂੰ ਇਹ ਵੀ ਪਤਾ ਲੱਗ ਜਾਊਗਾ ਵੀ ਕੀ ਚੇਂਜਸ ਆਉਂਦੀਆਂ ਨੇ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ, ਕਿਉਂਕਿ ਇਹ ਅਸੀਂ ਪਿਛਲੀ ਵੀਡੀਓ ਦੇ ਵਿੱਚ ਪਤਾ ਹੀ ਲੱਗ ਜਾਂਦਾ ਹਨਾ ਕਿ ਆਵਾਜ਼ ਵਗੈਰਾ ਤੋਂ ਕਿੰਨਾ ਫਰਕ ਪੈਂਦਾ ਟਰੈਕਟਰ ਦੀ। ਬਟ ਭਾਜੀ ਨੇ ਇਹ ਟਰੈਕਟਰ ਬਹੁਤ ਸਾਂਭਿਆ ਹੋਇਆ, ਬਹੁਤ ਸਾਫ਼ ਟਰੈਕਟਰ ਹੈ ਯਾਰ ਇਹ ਹਨਾ। ਤੇ ਭਾਜੀ ਕਹਿੰਦੇ ਚਲਾਉਂਦੇ ਵੀ ਅਸੀਂ ਇਹਨੂੰ ਥੋੜ੍ਹਾ ਘੱਟ ਹੀ ਆ, ਬਟ ਚਲੋ ਕੋਈ ਗੱਲ ਨਹੀਂ, ਹੁਣ ਇਹਨੂੰ ਵੱਧ ਚੱਲਿਆ ਕਰੂਗਾ ਟਰੈਕਟਰ ਇਹ ਹੁਣ, ਠੀਕ ਹੈ ਜੀ। ਹੁਣ ਤੁਸੀਂ ਇਹਦੀ ਆਵਾਜ਼ ਵੀ ਚੈੱਕ ਕਰੋ ਵੀਡੀਓ ਦੇ ਥੋੜ੍ਹੀ ਸਟਾਰਟਿੰਗ ਦੇ ਵਿੱਚ ਜਿਹੜੀ ਆਪਾਂ ਪਾ ਰਹੇ ਹਾਂ, ਤੇ ਬਹੁਤ ਵਧੀਆ। ਲਓ ਜੀ, ਹੁਣ ਇਹਦੀ ਪਰਫਾਰਮੈਂਸ ਵੀਡੀਓ ਲਾਉਂਦੇ ਆਪਾਂ, ਟਾਈਮ ਹੈਗਾ ਹਜੇ, ਦਿਨ ਵੀ ਚੜਿਆ ਹੋਇਆ, ਤੇ ਇਹਨੂੰ ਚੈੱਕ ਕਰਦੇ ਆ ਕੀ ਕਰਦਾ ਇਹ, ਲਾ ਕੇ ਆਪਾਂ ਦੇਖਦੇ ਆ ਵੀ ਇਹ ਕੀ ਕੀ ਕਰਦਾ ਹੁਣ ਇਹ, ਠੀਕ ਹੈ ਜੀ। ਪੰਪ ਭਾਜੀ ਹੋ ਗਿਆ ਸੀ ਫਿੱਟ ਤੇ ਟਾਈਮ ਹੈਗਾ ਅਜੇ, ਚੈੱਕ ਮੈਂ ਕਿਹਾ ਭਾਜੀ ਕਰ ਲਓ, ਕਈ ਵਾਰੀ ਕੋਈ ਲੀਕਿੰਗ ਵਗੈਰਾ ਹੁੰਦੀ ਆ। ਭਾਜੀ ਕਹਿੰਦੇ ਮੈਂ ਤਵੀਆਂ ਦੇ ਟੈਸਟ ਕਰਨਾ, ਇਹ ਤਵੀਆਂ ਲਈ ਆਉਂਦੇ ਨੇ ਭਾਈ। ਤੇ ਟਰੈਕਟਰ ਦੀ ਆਵਾਜ਼ ਬਹੁਤ ਸੋਹਣੀ ਬਣੀ ਆ, ਬਹੁਤ ਸੋਹਣੀ ਆਵਾਜ਼ ਬਣੀ ਆ, ਤੇ ਟਰੈਕਟਰ ਦੀ ਫੁਰਤੀ ਬਹੁਤ ਸੋਹਣੀ ਹੋ ਗਈ ਆ। ਇਹ ਆ ਲਓ, ਮੇਨ ਆਪਣਾ ਚੈਕਿੰਗ ਦਾ ਜਿਹੜਾ ਮੇਨ ਮੋਟੋ ਹੁੰਦਾ ਇਹ ਹੁੰਦਾ ਭਾਜੀ ਕਿ ਜਿਹੜਾ ਆਪਣਾ ਟਰੈਕਟਰ ਜਦ ਆਪਾਂ ਫਿੱਟ ਕਰਿਆ ਨਾ, ਜਦ ਆਪਾਂ ਨੂੰ ਹਾਈ ਸਪੀਡ ਤੇ ਲੀਕਿੰਗ ਚੈੱਕ ਕਰ ਲੀਕਿੰਗ ਵਗੈਰਾ ਚੈੱਕ ਹੋ ਜਾਂਦੀ ਹੈ ਟਰੈਕਟਰ ਦੀ, ਉਹ ਜ਼ਿਆਦਾ ਮੈਟਰ ਕਰਦੀ ਆ ਆਪਾਂ ਨੂੰ, ਠੀਕ ਹੈ ਨਾ ਜੀ। ਚੈਕਿੰਗ ਚੱਲਦੀ ਹੈ ਜੀ, ਕੋਲ ਵੀ ਪਤੰਦਰਾਂ ਨੇ ਪੂਰ ਰੱਖੀ ਆ।
ਵਧੀਆ ਗੱਲ ਹੈ ਬਾਈ ਜੀ, ਫਾਰਮਿੰਗ ਵਰਗਾ ਤਾਂ ਨਜ਼ਾਰਾ ਹੀ ਨਹੀਂ ਹੈਗਾ, ਤਾਂ ਬਹੁਤ ਮਜ਼ਾ ਬਾਈ ਯਾਰ।
ਮਜ਼ਾ ਆ, ਤੁਸੀਂ ਰਾਜੇ ਜੇ, ਰਾਜੇ ਜੇ।
ਮੈਨੂੰ ਤਾਂ I just love it farming. ਮੈਨੂੰ ਮਹਾਰਾਜ ਨੇ ਕਦੀ ਜ਼ਮੀਨ ਬਖਸ਼ੀ, ਮੈਂ ਤਾਂ ਜ਼ਰੂਰ ਖੇਤੀ ਕਰੂੰਗਾ, ਮੈਨੂੰ ਸ਼ੌਂਕ ਬਹੁਤ ਆ।
ਨਹੀਂ ਠੀਕ ਆ, ਨਜ਼ਾਰੇਦਾਰ ਚੀਜ਼ ਆ।
ਮੈਨੂੰ ਮੇਰੇ ਘਰ ਦੇ ਕਹਿੰਦੇ ਤੂੰ ਤਾਂ ਐਂ ਖੱਤਰੀਆਂ ਦੇ ਘਰੇ ਪੈਦਾ ਹੋ ਗਿਆ, ਤੂੰ ਤਾਂ ਜੱਟਾਂ ਜੁੱਟਾਂ ਦੇ ਹੋਣਾ ਚਾਹੀਦਾ। ਤੇਰੇ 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 ਜਿਹੜੀਆਂ ਸ਼ੌਂਕ ਸ਼ੌਕੀਨ ਨੇ ਸਾਰੇ ਸਾਰੇ ਫਾਰਮਰਾਂ ਵਾਲੇ ਨੇ ਟੋਟਲ।
ਸ਼ੌਂਕ ਆ। ਹੂੰ।
ਲਓ ਜੀ ਮੇਰੇ ਵੀਰਿਓ, ਤੇ ਟੈਸਟਿੰਗ ਚੱਲ ਰਹੀ ਸੀ ਪੰਜਾਹ ਪਚਵੰਜਾ ਦੀ, ਪੰਜਾਹ ਸੱਠ ਸੌਰੀ। ਤੇ ਇਹ ਕਿੰਨੇ ਕੁ ਦੇਰ ਹੋ ਗਈ ਇਹਨੂੰ ਬਾਈ ਨੂੰ, ਪਹਿਲੀ ਨੂੰ ਬਹੁਤ ਟਾਈਮ ਹੋ ਗਿਆ ਹੁਣ ਮੈਨੂੰ ਲੱਗਦਾ।
ਕਾਫੀ ਟਾਈਮ ਹੋ ਗਿਆ ਇਹਨੂੰ।
ਤੇ ਅੱਜ ਚੈਕਿੰਗ ਚੱਲ ਰਹੀ ਆ, ਤੇ ਇੱਕ ਦੋ ਗੇੜੇ ਲਾ ਕੇ ਇਹਨੂੰ ਫਿਰ ਡਬਲ ਗੇੜਾ, ਤਿੰਨ ਚਾਰ ਗੇੜੇ ਲਵਾ ਕੇ ਇਹਦੀ ਗਰਮਾਈ ਵਗੈਰਾ ਸਾਰੀ, ਲੀਕਿੰਗ ਵਗੈਰਾ। ਮੇਨਲੀ ਮੋਸਟਲੀ ਸਾਡਾ ਜਿਹੜਾ ਮੋਟੋ ਹੁੰਦਾ ਜੀ ਵੀ ਕਿਸ ਸੰਬੰਧ 'ਚ ਆਪਾਂ ਚੈੱਕ ਕਰਦੇ ਹਾਂ, ਇੱਕ ਤਾਂ ਟਰੈਕਟਰ ਦੀ ਟੈਸਟਿੰਗ ਹੋ ਜਾਂਦੀ ਆ ਵੀ ਟਰੈਕਟਰ ਦੀ ਪਰਫਾਰਮੈਂਸ ਕਿਵੇਂ ਆ, ਹਨਾ, ਤੇ ਇੱਕ ਜਿਹੜਾ ਬੰਦੇ ਨੇ ਪੈਸੇ ਲਾ ਰਿਹਾ ਉਹਦੀ ਸੈਟੀਸਫੈਕਸ਼ਨ ਹੋ ਜਾਂਦੀ ਹੈ ਵੀ ਮੈਂ ਜਿੱਥੇ ਪੈਸੇ ਲਾਏ ਨੇ ਮੇਰੇ ਪੈਸੇ ਵਸੂਲ ਹੋ ਗਏ। ਤੀਜੀ ਗੱਲ, ਜਿਹੜੀ ਅਸੀਂ ਫਿਟਿੰਗ ਕੀਤੀ ਆ ਉਹਦੀ ਸਾਰੀ ਲੀਕਿੰਗ ਕਿਤੋਂ ਮਾੜੀ ਮੋਟੀ ਸਿਮ ਦਾ ਹੋਵੇ ਉਹ ਸਾਰਾ ਚੈੱਕ ਕਰਕੇ ਜੀ ਫਿਰ ਆਪਾਂ ਇਹਨੂੰ ਕਲੀਅਰੈਂਸ ਦਿੰਨੇ ਆ, ਠੀਕ ਹੈ ਜੀ। ਹੁਣ ਆਹ ਟਰੈਕਟਰ ਆਪਣਾ ਪੂਰੇ ਇਸ ਟਾਈਮ ਜਿੱਥੇ ਵਗਣਾ ਚਾਹੀਦਾ ਇਹਨੂੰ ਉੱਥੇ ਵਗ ਰਿਹਾ, ਜਿੰਨਾ ਜ਼ੋਰ ਇਹਨੂੰ ਲਾਣਾ ਚਾਹੀਦਾ ਉਨਾ ਇਹ ਜ਼ੋਰ ਲਾ ਰਿਹਾ ਆਪਣਾ ਟਰੈਕਟਰ ਪੂਰਾ। ਔਰ ਉਰੇ ਇਹ ਟਰੈਕਟਰ ਐਵਰੇਜ ਵੀ ਬਹੁਤ ਸੋਹਣੀ ਦਊਗਾ। ਇਹ ਆ ਦੇਖੋ, ਆ ਪਹਿਲਾਂ ਪਾਇਆ ਇਹਨਾਂ ਨੇ
ਅਸੀਂ ਜ਼ਿਆਦਾ ਹੋ ਗਏ, ਤੁਸੀਂ ਹੋ ਗਏ ਤਿੰਨ ਹੀ। ਪਰ ਇਹ ਐਵਰੇਜ ਵਧੀਆ ਉਹਦੀ ਟਰੈਕਟਰ।
ਪਰ ਨਹੀਂ, ਚਲੋ ਆਪਾਂ ਕੰਮ ਕਿਸ ਪਰਪਸ ਲਈ ਕਰੀਦਾ ਬਾਈ ਜੀ, ਇਸੀ ਕੰਮ ਵਾਸਤੇ ਕਰੀਦਾ। ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ ਯਾਰ, ਤੁਹਾਡਾ ਮਨ ਨਾ ਖੁਸ਼ ਹੋਇਆ ਫਿਰ ਕੰਮ ਕਰਨ ਦਾ, ਫਿਰ ਹੁਣ ਅਸੀਂ ਇੰਨੀ ਦੂਰ ਚੱਲ ਕੇ ਆਏ ਆ।
ਮੈਂ ਤੇ ਭਾਜੀ ਗਏ ਸੀਗੇ।
ਹਾਂ ਹਾਂ, ਇਹ ਭਾਜੀ ਦਾ ਬਹੁਤ ਦਿਨਾਂ ਦੇ ਅਟੈਚ ਸੀਗੇ ਸਾਡੇ ਨਾਲ, ਕਹਿੰਦੇ ਕਰ ਜੋ, ਸਾਨੂੰ ਟਾਈਮ ਨਹੀਂ ਲੱਗ ਰਿਹਾ ਸੀ, ਰਸ਼ ਬਾਹਲਾ ਕੰਮ ਦਾ। ਨਹੀਂ ਭਾਜੀ, ਜੈਨੂਅਨ ਆ ਭਾਜੀ ਬਿਲਕੁਲ, ਸਾਡੇ ਕੋਲ ਕੰਮ ਦਾ ਕੋਈ ਵੀ ਨਾਨ ਜੈਨੂਅਨ ਅਸੀਂ ਕੰਮ ਕਰਦੇ ਨਹੀਂ। ਕੁਝ ਵੀ ਚੀਜ਼ ਹੋਣੀ ਹੈ ਦੱਸ ਕੇ ਹੋਣੀ ਹੈ ਵੱਡੇ ਭਾਈ। ਜਿਹੜੇ ਟਰੈਕਟਰ ਨੇ ਕੰਪਨੀ ਨੇ ਜਿਹੜੇ ਗੇਅਰ 'ਚ ਕਿਹਾ ਉਸ ਗੇਅਰ ਦੇ ਵਿੱਚ ਟਰੈਕਟਰ ਆਪਣੀ ਪਰਫਾਰਮੈਂਸ ਪੂਰੀ ਐਨ ਟੌਪ ਕਲਾਸ ਦਊਗਾ ਬਾਈ ਜੀ।
ਟਰੈਕਟਰ ਪਾਰ ਕੀ ਉੱਥੇ।
ਆਹ ਦੇਖੋ ਹੁਣ ਇਹਦੀ, ਇਹਨੇ ਆਪਣੇ ਆਪ ਥਾਂ ਹੁਣ ਇਹਨੇ ਨਿਊਟਰਲ ਹੋ ਗਿਆ ਟਰੈਕਟਰ, ਗਵਰਨਰ ਨੇ ਜਿੱਥੇ ਸੈਟਅਪ ਹੋਣਾ ਸੀਗਾ ਇਹਨੇ ਇੱਥੇ ਹੋ ਗਿਆ। ਹੁਣ ਉਰੇ ਵਾਈ ਕਰ ਰਿਹਾ, ਉਰੇ ਐਵਰੇਜ ਟਰੈਕਟਰ ਦੀ ਬਾਗਮਾਲ ਆਊ ਬਾਈ,
ਨਹੀਂ ਨਹੀਂ, ਫਰਕ ਆ ਭਾਜੀ, ਬਹੁਤ ਫਰਕ ਆ।
ਟਰੈਕਟਰ ਨੂੰ ਦਬਣਾ ਹੀ ਨਹੀਂ।
ਹੂੰ, ਅਸੀਂ ਜਿੱਦਾਂ ਚੱਲ ਮੇਰੀ ਏਜੰਸੀ ਜਾਂਦੀ ਯਾਰੀ ਸ਼ਹਿਰ ਹੀ ਜਦੋਂ, ਤੇ ਮੈਨੂੰ ਇਹ ਬਹੁਤ ਫਰਕ ਪਾਉਂਦਾ ਹੈ ਐਵਰੇਜ।
ਹਾਂ ਨਾ, ਆਹ ਦੇਖੋ ਤੁਸੀਂ ਟਰੈਕਟਰ, ਜਿਹੜਾ ਬੰਦਾ ਇਹਨੂੰ ਰੀਪਰ ਤੇ ਚਲਾਊਗਾ ਐਵਰੇਜ ਦੇਖੋ ਤੁਸੀਂ ਟਰੈਕਟਰ ਦੀ ਕਿੰਨੀ ਆਉਣੀ ਇਹਦੀ।
ਨਹੀਂ, ਫਰਕ ਆ ਬਹੁਤ।
ਇਹ ਚੌਥਾ ਗੇੜ ਆ ਇਹਦੇ ਉੱਪਰ।
ਚਲਾਓ ਚਲਾਓ। ਪੰਜਾਹ ਕੁ ਚੱਕਰ ਤੋੜਦਾ ਬਸ।
ਓਕੇ, ਤੁਸੀਂ ਬਸ ਲੀਕਿੰਗ ਮਾੜਾ ਦੋ ਚਾਰ ਗੇੜੇ ਦੇ ਕੇ ਆਪਾਂ ਫਾਈਨਲ ਕਰਦੇ ਆ ਬਸ।
ਪੀਟੀਓ ਦਾ ਗੇਅਰ ਵੇਖੀ ਯਾਰ, ਥੋੜਾ ਲੱਗਣ ਡਿਆ ਇਧਰ ਜਾਂ ਕਲੱਚ।
ਆਵਾਜ਼ ਤਾਂ ਬਹੁਤ ਪਿਆਰੀ ਇਹਦੀ ਟਰੈਕਟਰ ਦੀ।
ਭਾਈ ਜੀ ਜੈਨੂਇਨ ਚੀਜ਼ ਸਿਸਟਮ ਹੋਇਆ, ਆਪਾਂ ਨੇ ਕਿਹੜਾ ਕੋਈ ਇਹਦੇ ਵਿੱਚ ਕੋਈ ਟਰੱਕਾਂ ਵਾਲੇ ਪਲੰਜਰ ਪਾਏ ਨੇ ਜਾਂ ਆਪਾਂ ਨੇ ਕੋਈ ਐਮਪੀਸੀ ਨਾਲ, ਇਹ ਬਿਲਕੁਲ ਨੈਚੁਰਲ ਪੰਪ ਆ, ਬਿਲਕੁਲ ਨੈਚੁਰਲ। ਇਹਦੀ ਸਾਰੇ ਜਿਹੜੇ ਪੈਰਾਮੀਟਰ ਨੇ ਸਾਰੇ ਐਗਜ਼ੈਕਟ ਆਪਾਂ ਕੰਪਨੀ ਲੈਵਲ ਦੇ ਸੈਟਅਪ ਕੀਤੇ ਨੇ ਇਹਦੇ। ਔਰ ਇਹਦੀ ਆਵਾਜ਼ ਓਰੀਜਨਲ John Deere ਵਾਲੀ ਆਵਾਜ਼ ਹੈ, ਸਟਾਰਟਿੰਗ ਉਹੀ ਸੇਮ ਸਾਇਲੈਂਟ, ਬਿਲਕੁਲ ਕੋਈ ਪੜਿਆ ਪੜਾ ਨਹੀਂ, ਟਾਈਮਿੰਗ ਬਿਲਕੁਲ ਜ਼ੀਰੋ ਜ਼ੀਰੋ।
ਮੈਂ ਮੈਂ ਫਿਰ ਬਵੰਜਾ ਦਾ ਸੀ ਚੱਲੀ।
ਬਵੰਜਾ ਦਸ ਗੇਅਰ ਪ੍ਰੋ, ਅੱਖਾਂ ਮੀਚ ਕੇ ਲੈ ਲਓ, ਟਰੈਕਟਰ ਬਹੁਤ ਵਧੀਆ ਯਾਰ, ਬੜੇ ਪਿਆਰ ਨਾਲ।
ਨੇ ਅੱਠ ਕੁ ਫੁੱਟਾ ਖਿੱਚ ਲਿਆ ਕੋਈ ਸੁਪਰ ਅੱਠ ਸਾਢੇ ਅੱਠ।
ਪੰਜਾਹ ਪਝੱਤਰ ਦਾ ਇੰਜਣ ਉਹਦੇ ਵਿੱਚ, ਹੋਰ ਇਹਦੇ 'ਚ ਵੀ ਉਹੀ ਹੈ। ਦੀ ਬੈਸਟ ਟਰੈਕਟਰ ਹੈ ਬਾਈ ਜੀ ਬਵੰਜਾ ਦਸ ਗੇਅਰ ਪ੍ਰੋ, ਅੱਖਾਂ ਮੀਚ ਕੇ।
ਮੈਨੂੰ ਇਹ ਆ ਤਰਲੇ ਜਿਹੜਾ ਮਾਰੇ ਰੋਟਾਵੇਟਰ ਅੱਠ ਕੁ ਫੁੱਟ ਉੱਪਰ।
ਕੁਛ ਨਹੀਂ ਕਰਦਾ ਬਾਈ ਇਹਨੂੰ, ਇਹਨੂੰ ਨਹੀਂ ਪਤਾ ਲੱਗਣਾ, ਇਹਨੂੰ ਕੁਛ ਨਹੀਂ ਪਤਾ ਲੱਗਦਾ ਅੱਠ ਫੁੱਟੇ ਸੁਪਰ ਸੀਡਰ ਦੇ, ਜਿਹੜਾ ਮਰਜ਼ੀ ਚਲਾਈ ਫਿਰੀ ਚੱਲੋ। ਹੁਣ ਇਹਦਾ ਸੱਤਵਾਂ ਅੱਠਵਾਂ ਗੇੜਾ ਇਹ।
ਹੂੰ, ਆਵਾਜ਼ ਵੂਜ ਕੋਈ ਨਹੀਂ ਮਾਰਦਾ।
ਠੀਕ ਹੈ ਕਿਸਾਨ ਭਰਾਓ, ਤੇ ਪਰਫਾਰਮੈਂਸ ਆਪਾਂ ਦੇਖ ਲਈ ਹੈ ਟਰੈਕਟਰ ਦੀ, ਤੇ ਹੁਣ ਭਾਜੀ ਜਦੋਂ ਨੀਚੇ ਆਉਣਗੇ ਟਰੈਕਟਰ ਤੋਂ ਆਪਾਂ ਰਿਵਿਊ ਲਵਾਂਗੇ ਜੀ। ਜੀ ਭਾਜੀ ਆਪਣੇ ਆ ਗਏ ਨੇ ਟਰੈਕਟਰ ਤੋਂ, ਤੇ ਲੀਕਿੰਗ ਵਗੈਰਾ ਅਸੀਂ ਕਰ ਲਈ ਚੈੱਕ, ਤੇ ਭਾਜੀ ਦਾ ਹੁਣ ਰਿਵਿਊ ਲੈਂਦੇ ਆ। ਭਾਜੀ ਕੀ ਰਿਵਿਊ ਹੁਣ ਇਹਦਾ,
ਭਾਈ ਹੰਡਰਡ ਪਰਸੈਂਟ ਹੋ ਗਿਆ ਜੀ।
ਤੇ ਕਿੰਨੇ ਆਰਪੀਐਮ ਤੇ ਤੁਸੀਂ ਇਹ ਟਰੈਕਟਰ ਚਲਾ ਰਹੇ ਸੀਗੇ ਰਾਈਟ now?
ਉੱਨੀ ਸੌ ਦੇ ਚਲਾਇਆ ਇਹ ਤੇ ਅਠਾਰਾਂ ਸੌ ਕੀਤਾ ਹੈ।
ਠੀਕ ਹੈ, ਅਠਾਰਾਂ ਸੌ ਤੇ ਜਾਂ ਸਾਢੇ ਅਠਾਰਾਂ ਸੌ ਤੇ ਚੱਲੀ ਗਿਆ ਹੋਣਾ ਇਹ।
ਸਾਢੇ ਅਠਾਰਾਂ।
ਓਕੇ, ਕੋਈ ਸਮੋਕ ਵਗੈਰਾ ਟਰੈਕਟਰ ਦੇ ਵਿੱਚ?
ਨਹੀਂ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ ਉਹਦਾ ਘੈਂਟ ਚੱਲਦਾ।
ਦਸ ਦਸ ਦਾ ਸੈੱਟ ਹੈ ਤਵੀਆਂ ਦਾ ਇਹ?
ਹਾਂਜੀ, ਵੀਹ ਦਾ।
ਠੀਕ ਹੈ, ਦਸ ਦਸ ਦਾ ਭਾਜੀ ਸੈੱਟ ਹੈ। ਤੇ ਭਾਜੀ ਉਹਨਾਂ ਨੇ ਜਿਹੜਾ ਰਿਵਿਊ ਆਪਣਾ ਦਿੱਤਾ, ਹੋਰ ਤੁਹਾਨੂੰ ਇਹ ਪਹਿਲਾਂ ਨਾਲੋਂ ਕੀ ਫਰਕ ਲੱਗਿਆ ਇਸ ਪੰਪ ਦੇ ਵਿੱਚ ਜਦ ਆਪਾਂ ਇਸ ਇਹਨੂੰ ਇੰਸਟਾਲ ਕਰਕੇ ਹੁਣ ਤੁਸੀਂ ਚਲਾਇਆ ਪਹਿਲਾਂ ਨਾਲੋਂ?
ਪਿਕਅਪ ਵੱਧ ਗਈ ਬਾਬਾ ਜੀ।
ਫੁਰਤੀ।
ਹਾਂ, ਫੁਰਤੀ ਵੱਧ ਗਈ।
ਓਕੇ, ਤੇ ਜਦ ਤੁਸੀਂ ਕਲੱਚ ਛੱਡਦੇ ਹੋ ਟਰੈਕਟਰ ਦਾ?
ਉਦੋਂ ਪੂਰੇ ਨਾਲ ਟਾਇਰ ਘੁਮਾਉਂਦਾ ਹੈਗਾ।
ਹਾਂ।
ਨਹੀਂ, ਸਹੀ ਹੈ।
ਓਕੇ ਕਿਸਾਨ ਭਰਾਓ, ਤੇ ਅੱਜ ਦਾ ਵਲੌਗ ਆਪਾਂ ਉਰੇ ਸਮਾਪਤ ਕਰਦੇ ਹਾਂ। ਤੇ ਆਹ ਭਾਜੀ ਸੀਗੇ ਆਪਣੇ, ਇਹ ਪਹਿਲਾਂ John Deere ਤਰਵੰਜਾ ਦਸ ਦਾ ਕਰਾ ਗਏ ਸੀਗੇ, ਟਾਈਮ ਹੋ ਗਿਆ ਇਹਨਾਂ ਨੂੰ ਘੱਟੋ ਘੱਟ ਤਿੰਨ ਸਾਲ, ਇਹਨਾਂ ਨੂੰ ਯਾਦ ਇੱਕ ਸਾਲ ਹੀ ਹੈਗਾ।
ਕਰਾ ਕੇ ਗਿਆ। ਜ਼ਿਆਦਾ ਹੋ ਗਿਆ ਭਾਜੀ, ਜ਼ਿਆਦਾ ਹੋ ਗਿਆ। ਨਹੀਂ, ਚਾਰ ਕੁ ਸਾਲ ਹੋ ਗਏ ਹਨਾ।
ਠੀਕ ਹੈ ਜੀ, ਹਾਂ ਚਾਰ ਸਾਲ ਹੋ ਗਏ ਨੇ ਪੰਪ ਹੋਏ ਨੂੰ।
ਹਾਂ,
ਤੇ ਕਿਵੇਂ ਆ ਤੁਸੀਂ ਹੁਣ ਦੇਖਿਆ ਟਰੈਕਟਰ ਚੱਲਦਾ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਆਵਾਜ਼ ਵੀ ਓਰੀਜਨਲ ਆ ਭਾਜੀ ਪੂਰੀ।
ਟਰੈਕਟਰ ਦੀ ਕੋਈ ਹੀਟਿੰਗ ਭਾਜੀ?
ਨਹੀਂ ਨਹੀਂ।
ਆਵਾਜ਼ ਵੀ ਓਰੀਜਨਲ ਆ ਭਾਜੀ ਪੂਰੀ।
ਠੀਕ ਆ, ਸਹੀ ਕਰਨ ਲੱਗੇ ਨੇ। ਠੀਕ ਹੈ ਜੀ। ਕੰਪਨੀ ਨੇ ਜਦ ਇਹਦੇ ਉੱਪਰ ਰੂਟਰ ਤੋਂ ਮਾਈਕੋ ਕੀਤਾ ਨਾ, ਉਹ ਬਹੁਤ ਬੈਸਟ ਚੀਜ਼ ਬਣਾ ਕੇ ਦਿੱਤੀ ਹੈ ਟਰੈਕਟਰ ਦੀ। ਜਿਹੜੀਆਂ ਕਮੀਆਂ ਸੀਗੀਆਂ ਉਹ ਦੂਰ ਹੋ ਗਈਆਂ ਇਹਨਾਂ ਚੀਜ਼ਾਂ ਨਾਲ ਹੀ, ਕਿਉਂਕਿ ਜਦੋਂ ਆਪਾਂ ਟਰੈਕਟਰ ਨੂੰ ਵਾਹੀ ਕਰ ਰਹੇ ਹਾਂ ਨਾ, ਤਦ ਜਦ ਟਰੈਕਟਰ ਇੰਪਲੀਮੈਂਟ 'ਤੇ ਦਬ ਜੇ, ਉੱਥੇ ਇੱਕ ਟਾਈਮ ਵੀ ਜ਼ਿਆਦਾ ਲੱਗਦਾ ਹੈ ਅਤੇ ਪਲੱਸ ਡੀਜ਼ਲ ਦੀ ਐਵਰੇਜ ਵੀ ਘੱਟ ਜਾਂਦੀ ਹੈ ਟਰੈਕਟਰ ਦੀ। ਹੁਣ ਜਿਸ ਹਿਸਾਬ ਨਾਲ ਇਹ ਟਰੈਕਟਰ ਚੱਲ ਰਿਹਾ, ਤੁਸੀਂ ਦੇਖੋ ਹੁਣ ਇਸ ਟਰੈਕਟਰ ਦੀ ਜਿਹੜੀ ਪਰਫਾਰਮੈਂਸ ਹੈ, ਇਹਨੇ ਡੀਜ਼ਲ ਟਰੈਕਟਰ ਨੇ ਬਿਲਕੁਲ ਬੱਤਰ ਖਾਣਾ, ਬਿਲਕੁਲ ਨੈਚੁਰਲ ਟਰੈਕਟਰ। ਇਹ ਦੇਖੋ, ਇਹਨੇ ਗੇਅਰ ਚੇਂਜ ਕੀਤਾ, ਆਟੋਮੈਟਿਕਲੀ ਇਹਨੇ ਬਸ ਸਹੀ ਚੱਲਿਆ। ਇਹ ਲਓ।
ਟਰੈਕਟਰ ਯਾਰ ਫੁਰਤੀਲਾ ਆ ਕਿਹੜਾ।
ਬੜਾ ਫਰਕ ਪਿਆ।
ਓਕੇ ਜੀ ਕਿਸਾਨ ਭਰਾਓ, ਮਿਲਦੇ ਆਪਾਂ ਨੈਕਸਟ ਵਲੌਗ ਦੇ ਵਿੱਚ।
ਭਾਈ ਜੀ ਯਾਰ ਨੂੰ ਮੈਨੂੰ ਮੁੜ ਕੇ ਕਰਾ ਦਈਏ ਬਾਅਦ।